ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾ। ਰਾਜਨ ਮਹਿ ਰਾਜਾ ਉਰਝਾਇਓ, ਮਾਨਨ ਮਹਿ ਅਬਮਾਨੀ, ਲੋਭਨ ਮਹਿ ਲੋਭੀ ਲੋਭਾਇਓ, ਤਿਉ ਹਰ ਰੰਗ ਰਚੇ ਗਿਆਨੀ। ਹਰ ਜਨ ਕੋ ਇਹੀ ਸੁਹਾਵੈ।
ਇਹੀ ਉਚਾਰਨ ਕਰਨਾ, ਇਹੀ ਸੁਹਾਵੈ।
ਪੇਖ ਨਿਕਟ ਕਰ ਸੇਵਾ ਸਤਿਗੁਰ, ਹਰ ਕੀਰਤਨ ਹੀ ਤ੍ਰਿਪਤਾਵੈ। ਰਹਾਉ। ਅਮਲਨ ਸਿਉ ਅਮਲੀ ਲਪਟਾਇਓ।
ਅਮਲਨ ਸਿਓ ਅਮਲੀ ਲਪਟਾਇਓ।
ਭੂਮਨ ਭੂਮ ਪਿਆਰੀ।
ਭੂਮਨ ਭੂਮ ਪਿਆਰੀ।
ਖੀਰ ਸੰਗ ਬਾਰਕ ਹੈ ਲੀਨਾ, ਪ੍ਰਭ ਪ੍ਰਭ ਸੰਤ ਐਸੇ ਹਿਤਕਾਰੀ। ਵਿਦਿਆ ਮਹਿ ਵਿਦਿਅੰਸੀ ਰਚਿਆ।
ਹਾਂ, ਵਿਦਿਆਂਸੀ ਰਚਿਆ।
ਨੈਣ ਦੇਖ ਸੁਖ ਪਾਵਹਿ, ਜੈਸੇ ਰਸਨਾ ਸਾਧ ਲੋਬਾਨੀ, ਤਿਉ ਹਰ ਜਨ ਹਰ ਗੁਣ ਗਾਵਹਿ। ਜੈਸੀ ਭੂਖ ਤੈਸੀ ਕਾ ਪੂਰਕ।
ਪੂਰਕ। ਜੈਸੀ ਭੂਖ ਤੈਸੀ ਕਾ ਪੂਰਕ।
ਸਗਲ ਘਟਾ ਕਾ ਸੁਆਮੀ। ਨਾਨਕ ਪਿਆਸ ਲੱਗੀ ਦਰਸ਼ਨ ਕੀ, ਪ੍ਰਭ ਮਿਲਿਆ ਅੰਤਰ ਜਾਮੀ।
ਸੋਰਠ ਮਹੱਲਾ ਪੰਜਵਾ। ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੋ ਹਮ ਐਸੇ ਤੂੰ ਐਸਾ। ਮਾਧੋ ਪਦ ਤੇ ਵਿਸਰਾਮ ਲਾ ਦੇਣਾ। ਮਾਧੋ ਹਮ ਐਸੇ ਤੂੰ ਐਸਾ ਇਕੱਠਾ ਨਹੀਂ ਕਹਿ ਦੇਣਾ, ਤੂੰ ਐਸਾ। ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਰਹਾਉ। ਤੁਮ ਸਭ ਸਾਜੇ ਸਾਜ ਨਿਵਾਜੇ, ਜੀਉ ਪਿੰਡ ਦੇ ਪ੍ਰਾਨਾ। ਨਿਰਗੁਣਿਆਰੇ ਗੁਣ ਨਹੀਂ ਕੋਈ, ਤੁਮ ਦਾਨ ਦੇਹੁ ਮਿਹਰਬਾਨਾ। ਤੁਮ ਕਰੋ ਭਲਾ ਹਮ ਭਲੋ ਨਾ ਜਾਣਹਿ, ਤੁਮ ਸਦਾ ਸਦਾ ਦਇਆਲਾ। ਤੁਮ ਸੁਖਦਾਈ ਪੁਰਖ ਵਿਧਾਤੇ, ਤੁਮ ਰਾਖੋ ਆਪਣੇ ਬਾਲਾ। ਤੁਮ ਨਿਧਾਨ ਅਟਲ ਸੁਲਤਾਨ, ਜੀ ਜੰਤ ਸਭ ਜਾਚੈ।
ਤੁਮ ਨਿਧਾਨ ਅਟਲ ਸੁਲਤਾਨ, ਲੱਲੇ ਦੀ ਸਿਹਾਰੀ ਲਾ ਕੇ ਸੁਲਤਾਨ ਉਚਾਰਨ ਕਰਨਾ। ਤੁਮ ਨਿਧਾਨ ਅਟਲ ਸੁਲਤਾਨ, ਜੀਅ ਜੰਤ ਸਭ ਜਾਚੈ। ਕਹੋ ਨਾਨਕ ਹਮ ਇਹ ਹਵਾਲਾ, ਰਾਖ ਸੰਤਨ ਕੈ ਪਾਛੈ।
ਸੋਰਠ ਮਹੱਲਾ ਪੰਜਵਾ ਘਰ ਦੂਜਾ। ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹ ਤੁਮ ਰਾਖਣ ਹਾਰੇ।
ਹਾਂਜੀ, ਤਹ, ਤਹ ਤੁਮ ਇਕੱਠਾ ਨਹੀਂ ਕਹਿ ਦੇਣਾ, ਤਹ ਤੁਮ ਰਾਖਨ ਹਾਰੇ।
ਪਾਵਕ ਸਾਗਰ ਅਥਾਹ ਲਹਿਰ ਮਹਿ, ਤਾਰਾਹੋ ਤਾਰਨ ਹਾਰੇ।
ਹਾਂਜੀ, ਲਹਿਰ ਪਾਠ ਮੇਰੇ ਲਹਿਰ ਛਪਿਆ ਹੋਇਆ ਸੀ, ਹਾਹੇ ਨੂੰ ਸਿਹਾਰੀ ਲੱਗੀ ਸੀ, ਰਾਰੇ ਨੂੰ ਸਿਹਾਰੀ ਹੈ। ਪਾਵਕ ਸਾਗਰ ਅਥਾਹ ਲਹਿਰ ਮਹਿ, ਤਾਰਹੁ ਤਾਰਨ ਹਾਰੇ।
ਮਾਧਵ ਤੂੰ ਠਾਕੁਰ ਸਿਰ ਮੋਰਾ।
ਸਿਰਮੋਰਾ ਪਾਠ ਇਕੱਠਾ ਹੀ ਹੈ। ਮਾਧੋ, ਮਾਧਵ ਤੂੰ ਠਾਕੁਰ ਸਿਰਮੋਰਾ।
ਮਾਧਵ ਤੂੰ ਠਾਕੁਰ ਸਿਰ ਮੋਰਾ।
ਸਿਰਮੋਰਾ ਯਾਨੀ ਸ਼੍ਰੋਮਣੀ, ਵੱਡਾ।
ਈਹਾ ਊਹਾ ਤੁਹਾਰੋ ਧੋਰਾ। ਰਹਾਉ। ਕੀਤੇ ਕੋ ਮੇਰਾ ਸਮਾਨੈ, ਕਰਨਹਾਰ ਤ੍ਰਿਣ ਜਾਣੈ।
ਕੀਤੇ ਕੋ ਮੇਰਾ ਸਮਾਨੈ, ਇੱਥੇ ਵਿਸਰਾਮ। ਕਰਨਹਾਰ ਤ੍ਰਿਣ ਜਾਣੈ।
ਤੂੰ ਦਾਤਾ ਮਾਗਣ ਕੋ ਸਗਲੀ, ਦਾਨ ਦੇਹ ਪ੍ਰਭ ਭਾਨੈ। ਖਿਨ ਮਹਿ ਅਵਰ ਖਿਨੈ ਮਹਿ ਅਵਰਾ, ਅਚਰਜ ਚਲਤ ਤੁਮਾਰੇ। ਰੂੜੋ ਗੂੜੋ ਗਹਿਰ ਗੰਭੀਰੋ, ਊਚਾ ਅਗਮ ਅਪਾਰੇ। ਸਾਧ ਸੰਗ ਜੋ ਤੁਮਹਿ ਮਿਲਾਇਓ ਤੋ
ਹਾਂਜੀ, ਸਾਧ ਸੰਗ ਪਦ ਤੇ ਯਮਕ ਲਾ ਦੇਣੀ ਹੈ। ਸਾਧ ਸੰਗ ਜੋ ਤੁਮਹਿ ਮਿਲਾਇਓ।
ਤੋ ਸੁਣੀ ਤੁਮਾਰੀ ਬਾਣੀ। ਅਨੰਦ ਭਇਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਬਾਣੀ।
ਸੋਰਠ ਮਹੱਲਾ ਪੰਜਵਾ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ।
ਰੇਣ ਨਾਣੇ ਨਾਲ ਨਹੀਂ ਹੈ।
ਰੇਣ।
ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ।
ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਸਿਉ ਬਣ ਆਈ।
ਹਮ ਪਦ ਤੇ ਵਿਸਰਾਮ ਹੈ। ਹਮ ਸੰਤਨ ਸਿਓ ਬਣ ਆਈ।
ਪੂਰਬ ਲਿਖਿਆ ਪਾਈ, ਇਹੋ ਮਨ ਤੇਰਾ ਭਾਈ।
ਹਾਂਜੀ, ਇਹੋ ਮਨ ਤੇਰਾ ਭਾਈ।
ਰਹਾਉ।
ਸੰਤਨ ਸਿਓ ਮੇਰੀ ਲੇਵਾ ਦੇਵੀ, ਸੰਤਨ ਸਿਓ ਬਿਵਹਾਰਾ।
ਸੰਤਨ ਸਿਓ ਬਿਵਹਾਰਾ।
ਸੰਤਨ ਸਿਓ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤਨ ਮੋਕੋ ਪੂੰਜੀ ਸੋਪੀ, ਤੋ ਉਤਰਿਆ ਮਨ ਕਾ ਧੋਖਾ।
ਸੰਤਨ ਮੋਕੋ ਪੂੰਜੀ ਸੋਪੀ, ਤਾ ਉਤਰਿਆ ਮਨ ਕਾ ਧੋਖਾ।
ਧਰਮ ਰਾਏ ਅਬ ਕਹਾ ਕਰੈ ਗੋ।
ਕਰੈ ਗੋ।
ਕਰੈ ਗੋ, ਜੋ ਫਾਟਿਓ ਸਗਲੋ ਲੇਖਾ।
ਜੋ ਫਾਟਿਓ ਸਗਲੋ ਲੇਖਾ।
ਮਹਾ ਆਨੰਦ ਭਏ ਸੁਖ ਪਾਇਆ।
ਭਏ ਪਦ ਤੇ ਠਮਕ ਲਾਉਣੀ ਹੈ। ਮਹਾ ਆਨੰਦ ਭਏ ਸੁਖ ਪਾਇਆ।
ਸੰਤਨ ਕੈ ਪ੍ਰਸਾਦੇ, ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ।
ਸੋਰਠ ਮਹੱਲਾ ਪੰਜਵਾ। ਜੇਤੀ ਸਮਗਰੀ ਦੇਖੋ ਰੇ ਨਰ, ਦੇਖੋ ਹਾਹੇ ਨਾਲ ਔਂਕੜ। ਜੇਤੀ ਸਮਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਨੀ। RAM ਨਾਮ ਸੰਗ ਕਰ ਵਿਵਹਾਰਾ, ਪਾਵਹਿ ਪਾਦ ਨਿਰਬਾਨੀ। ਪਿਆਰੇ ਤੂੰ ਮੇਰੋ ਸੁਖ ਦਾਤਾ, ਗੁਰ ਪੂਰੈ ਦੀਆ ਉਪਦੇਸਾ, ਤੁਮ ਹੀ ਸੰਗ ਪ੍ਰਾਤਾ। ਰਹਾਉ। ਕਾਮ ਕ੍ਰੋਧ ਲੋਭ ਮੋਹ ਅਭਿਮਾਨਾ, ਤਾ ਮਹਿ ਸੁਖ ਨਹੀਂ ਪਾਈਐ। ਹੋਹ ਰੇਨ ਤੂੰ ਸਗਲ ਕੀ ਮੇਰੇ ਮਨ, ਤਉ ਅਨੰਦ ਮੰਗਲ ਸੁਖ ਪਾਈਐ। ਘਾਲ ਨ ਭਾਨੈ ਅੰਤਰ ਬਿਦ ਜਾਣੈ, ਤਾ ਕੀ ਕਰ ਮਨ ਸੇਵਾ। ਕਰ ਪੂਜਾ ਹੋਮ ਇਹੋ ਮਨੁਆ, ਅਕਾਲ ਮੂਰਤ ਗੁਰਦੇਵਾ। ਗੋਬਿੰਦ ਦਾਮੋਦਰ ਦਇਆਲ ਮਾਧਵੇ, ਪਾਰ ਬ੍ਰਹਮ ਨਿਰੰਕਾਰਾ। ਨਾਮ ਵਰਤਣ ਨਾਮੋ ਵਾਲੀਵਾ, ਨਾਮ ਨਾਨਕ ਨਾਮ ਨਾਨਕ ਪ੍ਰਾਣ ਆਧਾਰਾ।
ਸੋਰਠ ਮਹੱਲਾ ਪੰਜਵਾ। ਮਿਰਤਕ ਕੋ ਪਾਇਓ ਤਾਨ ਸਾਸਾ, ਵਿਛੁਰਤ ਆਨ ਮਿਲਾਇਆ। ਪਸੂ ਪ੍ਰੇਤ ਮੁਗਧ ਭਏ ਸਰੋਤੇ, ਹਰ ਨਾਮਾ ਮੁਖ ਗਾਇਆ। ਪੂਰੇ ਗੁਰ ਕੀ ਦੇਖ ਵਡਾਈ, ਤਾ ਕੀ ਕੀਮਤ ਕਹਿਣ ਨ ਜਾਈ। ਰਹਾਉ। ਦੂਖ ਸੋਗ ਕਾ ਢਾਹਿਓ ਡੇਰਾ, ਅਨੰਦ ਮੰਗਲ ਬਿਸਰਾਮਾ। ਮਨ ਬਾਂਛਤ ਫਲ ਮਿਲੇ ਅਚਿੰਤਾ, ਪੂਰਨ ਹੋਏ ਕਾਮਾ। ਈਹਾ ਸੁਖ ਆਗੈ ਮੁਖ ਊਜਲ, ਮਿਟ ਗਏ ਆਵਣ ਜਾਣੇ। ਨਿਰਭਉ ਭਏ ਹਿਰਦੈ ਨਾਮ ਵਸਿਆ, ਆਪਣੇ ਸਤਿਗੁਰ ਕੈ ਮਨ ਭਾਣੇ।
ਆਪਣੇ ਸਤਿਗੁਰ ਕੈ ਮਨ ਭਾਣੇ।
ਆਪਣੇ ਸਤਿਗੁਰ ਕੈ ਮਨ ਭਾਣੇ। ਊਠਤ ਬੈਠਤ ਹਰ ਗੁਣ ਗਾਵੈ, ਦੂਖ ਦਰਦ ਭ੍ਰਮ ਭਾਗਾ।
ਦੂਖ ਦਰਦ ਭ੍ਰਮ ਭਾਗਾ।
ਕਹੁ ਨਾਨਕ ਤਾ ਕੇ ਪੂਰ ਕਰਮਾ, ਜਾ ਕਾ ਗੁਰ ਚਰਣੀ ਮਨ ਲਾਗਾ।
ਸੋਰਠ ਮਹੱਲਾ ਪੰਜਵਾ। ਰਤਨ ਛਾੜ ਕੌਡੀ ਸੰਗ ਲਾਗੇ, ਜਾ ਤੇ ਕਛੂ ਨਾ ਪਾਈਐ। ਪੂਰਨ ਪਾਰ ਬ੍ਰਹਮ ਪਰਮੇਸ਼ਰ, ਮੇਰੇ ਮਨ ਸਦਾ ਧਿਆਈਐ। ਸਿਮਰਹੁ ਹਰ ਹਰ ਨਾਮ ਪ੍ਰਾਨੀ।
ਸਿਮਰਹੁ ਪਦ ਤੇ ਵਿਸਰਾਮ ਹੈ। ਸਿਮਰਹੁ ਹਰ ਹਰ ਨਾਮ ਪ੍ਰਾਨੀ।
ਬਿਨਸੈ ਕਾਚੀ ਦੇਹ ਅਗਿਆਨੀ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਬਿਨਸੈ ਕਾਚੀ ਦੇਹ, ਇੱਥੇ ਵਿਸਰਾਮ ਹੈ, ਅਗਿਆਨੀ।
ਰਹਾਉ। ਮ੍ਰਿਗ ਤ੍ਰਿਸ਼ਨਾ ਅਰ ਸੁਪਨ ਮਨੋਰਥ, ਤਾ ਕੀ ਕਛ ਨਾ ਵਡਾਈ। RAM ਭਜਨ ਬਿਨ ਕਾਮ ਨਾ ਆਵਸ, ਸੰਗ ਨਾ ਕਾਹੂ ਜਾਈ। ਹਉ ਹਉ ਕਰਤ ਬਿਹਾਇ ਅਵਰਦਾ।
ਅਵਰਦਾ ਐੜੇ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਅਵਰਦਾ ਨਹੀਂ ਕਹਿਣਾ, ਐੜੇ ਅਵਰਦਾ।
ਜੀਅ ਕੋ ਕਾਮ ਨਾ ਕੀਨਾ, ਧਾਵਤ ਧਾਵਤ ਨਹਿ ਤ੍ਰਿਪਤਾਸਿਆ। RAM ਨਾਮ ਨਹੀਂ ਚੀਨਾ। ਸਾਧ ਵਿਕਾਰ ਵਿਖੈ ਰਸ ਮਾਤੂ, ਅਸੰਖ ਖਤੇ ਕਰ ਫੇਰੇ।
ਖਤੇ ਪੋਲਾ ਹੀ ਬੋਲਣਾ, ਮਾਤੋ ਪਦ ਕਸ ਕੇ ਬੋਲ।
ਨਾਨਕ ਕੀ ਪ੍ਰਭ ਪਾਹਿ ਬਿਨੰਤੀ।
ਬਿਨੰਤੀ ਸਿਆਰੀ ਨਾਲ।
ਬਿਨੰਤੀ ਕਾਟੋ ਅਵਗੁਣ ਮੇਰੇ।
ਸੋਰਠ ਮਹੱਲਾ ਪੰਜਵਾ। ਗੁਣ ਗਾਵੋ ਪੂਰਨ ਅਬਿਨਾਸੀ, ਕਾਮ ਕ੍ਰੋਧ ਵੇਖ ਜਾਰੀ। ਮਹਾ ਬਿਖਮ ਅਗਨ ਕੋ ਸਾਗਰ, ਸਾਧੂ ਸੰਗ ਉਧਾਰੇ। ਪੂਰਾ ਗੁਰ ਮਿਟਿਓ ਭਰਮ ਅੰਧੇਰਾ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪੂਰਾ ਗੁਰ ਮਿਟਿਓ ਭਰਮ ਅੰਧੇਰਾ। ਭਾਜ ਪ੍ਰੇਮ ਭਗਤ ਪ੍ਰਭ ਨੀਰਾ। ਇਹ ਵੀ ਵਿਸਰਾਮ, ਭਾਜ ਪ੍ਰੇਮ ਭਗਤ, ਇੱਥੇ ਵਿਸਰਾਮ ਹੈ, ਪ੍ਰਭ ਨੀਰਾ। ਰਹਾਉ। ਹਰ ਹਰ ਨਾਮ ਨਿਧਾਨ ਰਸ ਪੀਆ, ਮਾਨ ਤਨ ਰਹੇ ਅਗਾਈ। ਜਾਤ ਕਤ ਪੂਰ ਰਹਿਓ ਪਰਮੇਸ਼ਰ, ਕਾਤ ਆਵੈ ਕਾਤ ਜਾਈ। ਜਪ ਤਪ ਸੰਜਮ ਗਿਆਨ ਤਤ ਬੀਤਾ, ਜਿਸ ਮਨ ਵਸੈ ਗੋਪਾਲਾ। ਨਾਮ ਰਤਨ ਜਿਨ ਗੁਰਮੁਖ ਪਾਇਆ, ਤਾ ਕੀ ਪੂਰਨ ਘਾਲਾ। ਕਾਲ ਕਲੇਸ਼ ਮਿਟੇ ਦੁਖ ਸਗਲੇ, ਕਾਟੀ ਜਮ ਕੀ ਫਾਸਾ। ਕਹੋ ਨਾਨਕ ਪ੍ਰਭ ਕਿਰਪਾ ਧਾਰੀ, ਮਾਨ ਤਨ ਭਏ ਬਿਗਾਸਾ।
ਸੋਰਠ ਮਹੱਲਾ ਪੰਜਵਾ। ਕਰਨ ਕਰਾਵਣ ਹਾਰ ਪ੍ਰਭ ਦਾਤਾ, ਪਾਰ ਬ੍ਰਹਮ ਪ੍ਰਭ ਸੁਆਮੀ। ਸਗਲੇ ਜੀਅ ਕੀਏ ਦਇਆਲਾ, ਸੋ ਪ੍ਰਭ ਅੰਤਰ ਜਾਮੀ। ਮੇਰਾ ਗੁਰ ਹੋਆ ਆਪ ਸਹਾਈ।
ਹਾਂਜੀ, ਮੇਰਾ ਗੁਰ, ਇੱਥੇ ਵਿਸਰਾਮ, ਹੁਆ ਆਪ ਸਹਾਈ।
ਸੂਖ ਸਹਿਜ ਆਨੰਦ ਮੰਗਲ ਰਸ, ਅਚਰਜ ਭਈ ਵਡਾਈ। ਰਹਾਉ। ਗੁਰ ਕੀ ਸਰਣ ਪਏ ਭੈ ਨਾਸੇ, ਸਾਚੀ ਦਰਗਹਿ ਮਾਨੇ। ਗੁਣ ਗਾਵਤ ਆਰਾਧ ਨਾਮ ਹਰ, ਆਏ ਅਪੁਣੈ ਥਾਨੇ।
ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਗੁਣ ਗਾਵਤ ਆਰਾਧ ਨਾਮ ਹਰ, ਇੱਥੇ ਵਿਸਰਾਮ ਹੈ। ਆਏ ਆਪਣੇ ਥਾਨੇ।
ਜੈ ਜੈਕਾਰ ਕਰੈ ਸਭ ਉਸਤਤ, ਸੰਗਤ ਸਾਧ ਪਿਆਰੀ। ਸਦ ਬਲਿਹਾਰ ਜਾਉ ਪ੍ਰਭ ਆਪਣੇ, ਜਿਨ ਪੂਰਨ ਪੈਜ ਸਵਾਰੀ। ਗੋਸ਼ਟ ਗਿਆਨ ਨਾਮ ਸੁਣ ਉਧਰੇ, ਜਿਨ ਜਿਨ ਦਰਸ਼ਨ ਪਾਇਆ।
ਜੇਨ ਜੇਨ ਦਰਸ਼ਨ ਪਾਇਆ।
ਭਇਓ ਕਿਰਪਾਲ ਨਾਨਕ ਪ੍ਰਭ ਆਪਣਾ, ਅਨੰਦ ਸੇਤੀ ਘਰ ਆਇਆ।
ਸੋਰਠ ਮਹੱਲਾ ਪੰਜਵਾ। ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਇਆਲਾ। ਗੁਣ ਗਾਵੋ ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ।
ਸਤਿਗੁਰ ਪਦ ਤੇ ਯਮਕ ਲਾ ਦੇਣੀ ਹੈ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ।
ਚਿੰਤਾ ਸਗਲ ਬਿਨਾਸੀ, ਕਰ ਕਿਰਪਾ ਆਪਣੋ ਕਰ ਲੀਨਾ। ਮਨ ਵਸਿਆ ਅਬਿਨਾਸੀ, ਤਾ ਕਉ ਬਿਗਨ ਨਾ ਕੋ ਲਾਗੈ। ਜੋ
ਬਿਗਨ, ਬਿਗਨ ਨਹੀਂ ਕਹਿਣਾ, ਘੱਗਾ ਲਾ ਕੇ ਬਿਗਨ।
ਬਿਗਨ ਤਾ ਕਉ ਬਿਗਨ ਨਾ ਕੋ ਲਾਗੈ, ਜੋ ਸਤਿਗੁਰ ਆਪਣਾ ਰਾਖੇ।
ਜਿਹੜੀਆਂ ਦਲੈਂਕੜ ਹਨ ਨਾ, ਕੋ ਪੂਰੇ ਦਲੈਂਕੜ ਲਾ ਕੇ ਬੋਲਣੇ। ਕੋ ਇਉਂ ਨਹੀਂ ਕਹਿਣਾ, ਕੋ।
ਕੋ।
ਚਲੋ ਜੀ।
ਤਾ ਕਉ ਬਿਗਨ ਨਾ ਕੋਊ ਲਾਗੈ, ਜੋ ਸਤਿਗੁਰ ਆਪਣੇ ਰਾਖੇ। ਚਰਨ ਕਮਲ ਬਸੇ ਰਿਦ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ।
ਇਹ ਜਿੰਨੇ ਆਪਣੇ ਪਦ ਹੈ ਨਾ, ਧਿਆਨ ਨਾਲ ਆਪਣੋ, ਆਪਣੇ, ਆਪਣਾ, ਇਹ ਔਂਕੜ ਨਾਲ ਬੋਲਨੇ ਹਨ।
ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ।
ਸੋਰਠ ਮਹੱਲਾ ਪੰਜਵਾ। ਮਾਇਆ ਮੋਹ ਮਗਨ ਅੰਧਿਆਰੈ, ਦੀਵਨਹਾਰ ਨ ਜਾਣੈ। ਜੀਉ ਪਿੰਡ ਸਾਜ ਜਿਨ ਰਚਿਆ, ਬਲ ਆਪਣੋ ਕਰ ਮਾਨੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰਹਿ ਸੋਈ ਸੋਈ ਜਾਣੈ। ਰਹੈ ਨ ਕਛੂਐ ਛਾਨੀ। ਰਹਾਉ। ਜਿਹਵਾ ਸਵਾਦ ਲੋਭ ਮਦ ਮਾਤੋ, ਉਪਜੇ ਅਨੇਕ ਵਿਕਾਰਾ। ਬਹੁਤ ਜੋਨ ਭਰਮਤ ਦੁਖ ਪਾਇਆ, ਹਉਮੈ ਬੰਧਨ ਕੇ ਭਾਰਾ। ਦੇ ਕਿਵਾੜ ਅਨੇਕ ਪੜਦੇ ਮਹਿ, ਪਰ ਦਾਰਾ ਸੰਗ ਫਾਕੈ। ਪੜਦੇ ਪਦ ਜਿਹੜਾ ਪੋਲਾ ਹੀ ਉਚਾਰਨ ਕਰਨਾ ਹੈ। ਚਿੱਤਰ ਗੁਪਤ ਜਬ ਲੇਖਾ ਮਾਗਹਿ, ਤਬ ਕੌਣ ਪੜਦਾ ਤੇਰਾ ਢਾਕੈ। ਤਬ ਕੌਣ, ਇੱਥੇ ਠਮਕ ਲਾ ਦੇਣੀ ਹੈ, ਪੜਦਾ ਤੇਰਾ ਢਾਕੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨ ਕਾਈ। ਕਾਢ ਲੇਹੋ ਸੰਸਾਰ ਸਾਗਰ ਮਹਿ, ਨਾਨਕ ਪ੍ਰਭ ਸਰਣਾਈ।
ਸੋਰਠ ਮਹੱਲਾ ਪੰਜਵਾ। ਪਾਰ ਬ੍ਰਹਮ ਹੋਆ ਸਹਾਈ, ਕਥਾ ਕੀਰਤਨ ਸੁਖਦਾਈ। ਗੁਰ ਪੂਰੇ ਕੀ ਬਾਣੀ, ਜਪ ਅਨੰਦ ਕਰਹੁ ਨਿਤ ਪ੍ਰਾਣੀ।
ਹਾਂਜੀ, ਜਪ ਇੱਥੇ ਯਮਕ ਲਾ ਦੇਣੀ ਹੈ, ਬਾਣੀ ਪਦ ਤੇ ਵਿਸਰਾਮ ਹੈ।
ਹਰ ਸਾਚਾ ਸਿਮਰਹੁ ਭਾਈ।
ਸਿਮਰਹੁ ਪਦ ਤੇ ਵਿਸਰਾਮ। ਹਰ ਸਾਚਾ ਸਿਮਰਹੁ ਭਾਈ।
ਹਰ ਸਾਚਾ ਸਿਮਰਹੁ ਭਾਈ, ਸਾਧ ਸੰਗ ਸਦਾ ਸੁਖ ਪਾਈਐ। ਹਰ ਬਿਸਰ ਨ ਕਬਹੂ ਜਾਈ।
ਹਰ ਬਿਸਰ ਨ ਕਬਹੂ ਜਾਈ।
ਹਰ ਬਿਸਰ ਨ ਕਬਹੂ ਜਾਈ। ਰਹਾਉ।
ਕਬਹੂ।
ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੈ ਸੋ ਜੀਵੈ। ਜਿਸ ਨੂੰ ਕਰਮ ਪ੍ਰਾਪਤ ਹੋਵੈ, ਸੋ ਜਨ ਨਿਰਮਲ ਥੀਵੈ।
ਬਿਗਨ ਬਿਨਾਸਨ ਸਭ ਦੁਖ ਨਾਸਨ ਗੁਰ ਚਰਣੀ ਮਨ ਲਾਗਾ। ਗਾਵਤ ਗੁਣ ਗਾਵਤ ਅਚੁੱਤ ਅਬਿਨਾਸੀ।
ਅਚੁੱਤ ਥੋੜਾ ਜਿਹਾ ਕਸ ਕੇ ਹੀ ਬੋਲਣਾ।
ਗੁਣ ਗਾਵਤ ਅਚੁੱਤ ਅਬਿਨਾਸੀ।
ਅਚੁੱਤ।
ਅਨ ਦਿਨ ਹਰ ਰੰਗ ਜਾਗਾ। ਮਨ ਇੱਛੇ ਸੇਈ ਫਲ ਪਾਏ ਹਰ ਕੀ ਕਥਾ ਸੁਹੇਲੀ। ਆਦ ਅੰਤ ਮਧ ਨਾਨਕ ਕੋ।
ਹਾਂਜੀ, ਆਦ ਅੰਤ ਮੱਧ ਨਾਨਕ ਕਉ।
ਆਦ ਅੰਤ ਮਧ ਨਾਨਕ ਕੋ ਸੋ ਪ੍ਰਭ ਹੋਆ ਬੇਲੀ।
ਹਾਂ, ਬੇਲੀ ਕਸ ਕੇ ਹੀ ਬੋਲਣਾ।
ਸੋਰਠ ਮਹੱਲਾ ਪੰਜਵਾ ਪੰਚ ਪਦਾ। ਬਿਨਸੈ ਮੋਹ ਮੇਰਾ ਅਰ ਤੇਰਾ, ਬਿਨਸੈ ਆਪਣੀ ਧਾਰੀ। ਸੰਤੋ ਇਹਾ ਬਤਾਵਹੁ ਕਾਰੀ।
ਇਹਾ ਸੰਤਹੁ, ਇਥੇ ਵਿਸਰਾਮ ਲਾ ਦੇਣਾ, ਇਹਾ ਨਹੀਂ ਕਹਿਣਾ, ਇਹਾ ਬਤਾਵਹੁ ਕਾਰੀ।
ਅੰਤ ਇਹ ਬਤਾਓ।
ਜਿਤ ਹਉਮੈ ਗਰਭ ਨਿਵਾਰੀ।
ਜੇਤ।
ਜਿੱਤ ਨਹੀਂ ਕਹਿਣਾ,
ਜਿਤ ਹਉਮੈ ਗਰਭ ਨਿਵਾਰੀ। ਰਹਾਉ।
ਨਿਵਾਰੀ ਨੰਨੇ ਦੀ ਸਿਹਾਰੀ ਨਾਲ।
ਸਰਬ ਭੂਤ ਪਾਰ ਬ੍ਰਹਮ ਕਰ ਮਾਨਿਆ, ਹੋਵਾ ਸਗਲ ਰੇ ਨਾਰੀ। ਪੇਖਿਓ ਪ੍ਰਭ ਜੀਉ ਆਪਣੇ ਸੰਗੇ, ਚੂਕੈ ਭੀਤ ਪ੍ਰਮਾਰੀ। ਔਖਦ ਨਾਮ ਨਿਰਮਲ ਜਲ ਅੰਮ੍ਰਿਤ, ਪਾਈਐ ਗੁਰੂ ਦੁਆਰੀ।
ਔਖਦ।
ਕਹੋ ਨਾਨਕ।
ਕਹੋ ਹੋੜਾ ਨਹੀਂ, ਕਹੋ ਨਾਨਕ।
ਕਹੋ। ਕਹੋ ਨਾਨਕ ਜਿਸ ਮਸਤਕ ਲਿਖਿਆ।
ਥੋੜਾ ਜਿਹਾ ਹੀ ਫਰਕ ਹੁੰਦਾ, ਜਿਵੇਂ ਹੋੜਾ ਹੋਵੇ ਕਹੋ, ਲਾਹੋ, ਸਾਹੋ, ਬਾਹੋ, ਔਂਕੜ ਹੋਵੇ ਕਹੋ, ਲਾਹੋ, ਬਾਹੋ, ਸਾਹੋ, ਇਹਨਾਂ ਉਚਾਰਨ ਕਰਨਾ।
ਕਹੋ ਨਾਨਕ ਜਿਸ ਮਸਤਕ ਲਿਖਿਆ, ਤਿਸ ਗੁਰ ਮਿਲ ਰੋਗ ਬਿਦਾਰੀ।
ਤਿਸ ਗੁਰ ਮਿਲ, ਗੁਰਮਿਲ ਇਕੱਠਾ ਨਹੀਂ ਕਰਨਾ, ਤਿਸ ਗੁਰ ਮਿਲ ਰੋਗ ਬਿਦਾਰੀ।
ਗੁਰ ਮਿਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।